ਹੈ ਤੁਹਾਡਾ ਆਪਣੇ ਪੇਜ ਤੇ ਭਰਾਓ। ਇੱਕ ਵੀਡੀਓ ਆਪਾਂ ਕੱਲ ਵੀ ਪਾਈ ਸੀ ਬਾਈ ਜੀ, ਟਰੈਕਟਰ ਮਾਰਕੀਟ ਪਟਿਆਲਾ ਤੋਂ ਕਵਾੜ ਮਾਰਕੀਟ 'ਚ ਅਸੀਂ ਸਮਾਨ ਲੈਣ ਜਾਂਦੇ ਹੁੰਦੇ ਆ, ਉੱਥੇ ਜਿਹੜੇ ਵਧੀਆ ਵਧੀਆ ਟਰੈਕਟਰ ਮਿਲ ਜਾਂਦੇ ਆ। ਇਹ ਨਹੀਂ ਹੁੰਦਾਗਾ ਵੀ ਇਹਨਾਂ ਟਰੈਕਟਰਾਂ ਦੇ ਵੀ ਕਾਪੀ ਕਾਗਜ਼ ਸਾਰੇ ਕਵਾੜ ਵਾਲੇ ਟਰੈਕਟਰ ਹੁੰਦੇ ਆ। ਉੱਥੇ ਵਪਾਰੀ ਭਰਾ ਵੀ ਬੈਠੇ ਆ ਸਾਡੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਕੱਲ ਪਰਸੋਂ ਵੀ ਆਪਾਂ ਵੀਡੀਓ ਪਾਈ ਸੀ। ਇੱਕ ਵੀਡੀਓ ਬਾਈ ਦੀ ਹੋਰ ਪਾਉਣ ਲੱਗਿਆ ਬਾਈ ਸਵੀਟੀ ਦੀ, ਜਿਹਦੇ ਕੋਲੇ ਪੈਂਹਠ ਤੋਂ ਸੱਤਰ ਦੇ ਲਗਭਗ ਟਰੈਕਟਰ ਖੜੇ ਹੁੰਦੇ ਆ ਦੁਕਾਨ ਤੇ, ਬਾਕੀ ਆਸੇ-ਪਾਸੇ ਹੁੰਦੇ ਆ। ਸੌ ਪਲੱਸ ਟਰੈਕਟਰ ਹੁੰਦਾ ਬਾਈ ਕੋਲੇ। ਵਧੀਆ ਬੰਦਾ ਹੈਗਾ। ਅਸੀਂ ਟਰੈਕਟਰ ਟਰੂਕਟਰ ਵੀ ਇਹਨਾਂ ਤੋਂ ਲੈ ਕੇ ਆਉਣੇ ਆ, ਕਾਪੀ ਕਾਗਜ਼ਾਂ ਦੇ ਬਿਲਕੁਲ ਸਹੀ ਹੁੰਦੇ ਆ, ਗਰੰਟੀ ਵਾਲੇ ਟਰੈਕਟਰ ਹੁੰਦੇ ਆ, ਕੋਈ ਲਾਂਭੇ ਵਾਲੀ ਗੱਲ ਨਹੀਂ ਹੁੰਦੀ। ਮਿਲਾਉਣੇ ਆਪਾਂ ਬਾਈ ਸਵੀਟ ਨੂੰ। ਸਵੀਟੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ, ਵਧੀਆ ਵੀਰ ਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਭਰਾ?
ਹਾਂਜੀ ਵੀਰੇ, ਵਧੀਆ ਜੀ।
ਵੀਰ ਜੀ, ਪਹਿਲਾਂ ਤਾਂ ਤੁਹਾਡਾ ਫੋਨ ਨੰਬਰ ਤੇ ਕੰਟੈਕਟ ਨੰਬਰ, ਆਪਣਾ ਐਡਰੈਸ ਬੋਲ ਦਿਓ ਪਹਿਲਾਂ ਹੀ।
ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਇੱਕੀ ਇਕਤਾਲੀ ਇੱਕ ਸੌ ਪਚਾਸੀ, ਦੁਕਾਨ ਨੰਬਰ ਦੋ ਸੌ ਦੋ, tractor market Patiala.
ਹਾਂਜੀ, Phone number ਬੋਲੋ ਦੁਬਾਰਾ ਬੋਲੋ। ਅਠਾਨਵੇਂ ਸੱਤ ਸੌ ਇੱਕੀ
ਇਕਤਾਲੀ ਇੱਕ ਸੌ ਪਚਾਸੀ।
ਇਕਤਾਲੀ ਇੱਕ ਸੌ ਪਚਾਸੀ, ਇਹ ਬਾਈ ਦਾ ਫੋਨ ਨੰਬਰ। ਆਹ ਟਰੈਕਟਰ ਖੜਿਆ ਬਾਈ ਦੇ। ਪਹਿਲਾਂ ਆਪਾਂ ਇੱਕ ਵੀਡੀਓ 'ਚ ਪਹਿਲਾਂ ਵੀ ਦਿਖਾਏ ਸੀਗੇ ਤੁਹਾਨੂੰ, ਕੱਲਾ ਕੱਲਾ ਟਰੈਕਟਰ ਆਪਾਂ ਦਿਖਾ ਦਿੰਨੇ ਆ ਤੇ ਤੁਸੀਂ ਸੰਪਰਕ ਬਾਈ ਨਾਲ ਤੁਸੀਂ ਕਰ ਲਿਓ। ਟਰੈਕਟਰ ਦੇ ਬਣੇ ਰਹੋ, ਤੁਹਾਨੂੰ ਕੱਲਾ ਕੱਲਾ ਟਰੈਕਟਰ ਦਿਖਾਉਣੇ ਆ ਵੀਡੀਓ ਦੇ ਨਾਲ। ਠੀਕ ਹੈ ਜੀ। ਸ਼ੁਰੂ 'ਚ ਆ ਗਿਆ ਸੋਨਾਲੀਕਾ ਪੰਜਾਹ।
ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਸੱਤ ਮਾਡਲ ਹੈ ਵੀਰ ਜੀ। ਟਰੈਕਟਰ ਦਾ ਰੇਟ ਹੈਗਾ ਸਵਾ ਦੋ ਲੱਖ ਰੁਪਇਆ, ਹਰਿਆਣਾ ਨੰਬਰ ਆ, ਡਬਲ ਕਲੱਚ ਟਰੈਕਟਰ ਆ, ਪੂਰਾ ਵਧੀਆ ਟਰੈਕਟਰ।
ਹਾਂਜੀ, ਆਹ ਵਾਲਾ ਨੰਬਰ ਕਿੰਨਾ?
ਹਾਂਜੀ, ਨੰਬਰ ਹਰਿਆਣੇ ਦਾ ਐਚ ਆਰ ਜ਼ੀਰੋ ਸੱਤ, ਰੇਟ ਸਵਾ ਦੋ ਲੱਖ ਰੁਪਇਆ, ਟਾਇਰ ਅੱਸੀ ਪੈਸੇ ਟਰੈਕਟਰ ਦੇ ਨੇ ਜੀ।
ਰੇਟ ਸਵਾ ਦੋ ਲੱਖ। ਟਾਇਰ ਟੂਰ ਵੀ ਚੰਗੇ। ਉਹ ਵੈਰੀ ਗੁੱਡ, ਅੱਸੀ ਪੈਸੇ ਟਾਇਰ। ਅੱਗੇ ਟਰੈਕਟਰ ਹੈਗਾ ਫਾਰਮ ਟਰੈਕ ਪੈਂਹਠ।
ਪੈਂਹਠ ਦੋ ਹਜ਼ਾਰ ਅੱਠ ਮਾਡਲ ਹੈ ਜੀ, ਰੇਟ ਹੈਗਾ ਢਾਈ ਲੱਖ ਰੁਪਇਆ ਵੀਰ ਜੀ, ਢਾਈ ਲੱਖ ਰੁਪਇਆ।
ਹਾਂਜੀ, ਸਿਰਫ ਢਾਈ ਲੱਖ ਰੁਪਏ।
ਸੋਲਾਂ ਦੇ ਟਾਇਰਾਂ 'ਚ, ਟਾਇਰ ਵੀ ਚੰਗੇ ਨੇ, ਟਰੈਕਟਰ ਵੀ ਚੰਗਾ ਵੀਰ ਜੀ, ਇੰਜਣ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ, ਹਰਿਆਣਾ ਨੰਬਰ ਹੈ ਜੀ।
ਟਾਇਰ ਵੀ ਚੰਗੇ ਪਏ ਆ। ਠੀਕ ਹੈ। ਅੱਗੇ ਆ ਗਿਆ, ਪਿੱਛੇ ਖੜਾ ਬਵੰਜਾ ਪੰਤਾਲੀ ਮੈਸੀ।
ਬਵੰਜਾ ਪੰਤਾਲੀ ਮੈਸੀ ਦੋ ਹਜ਼ਾਰ ਛੇ ਮਾਡਲ ਹੈ ਜੀ, ਨੰਬਰ ਹਰਿਆਣੇ ਦਾ, ਰੇਟ ਹੈਗਾ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਜੀ, ਅੱਸੀ ਪੈਸੇ ਟਾਇਰ ਹੈ।
ਹਾਂਜੀ, ਠੀਕ ਹੈ ਜੀ।
ਇਸ ਤੋਂ ਬਾਅਦ ਇੰਡੋ ਫਾਰਮ ਆ ਜਾਏਗਾ ਤੀਹ ਪਚਵੰਜਾ ਡੀ ਆਈ, ਇਹ ਆਪਾਂ ਨੂੰ ਟਰੈਕਟਰ ਪੈ ਜਾਏਗਾ, ਰਿਵਰਸ ਪੀਟੀਓ ਟਰੈਕਟਰ ਹੈ ਭਾਜੀ, ਇਹ ਆਪਾਂ ਨੂੰ ਪੈ ਜਾਏਗਾ ਟਰੈਕਟਰ ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ, ਅਠਾਰਾਂ ਮਾਡਲ, ਪੰਜਾਬ ਨੰਬਰ ਹੈ ਜੀ।
ਹੂੰ ਹਾਂਜੀ। ਅੱਛਾ, ਅੱਗੇ ਇੱਕ ਆ ਪੰਜ ਸੌ ਪਚੱਤਰ ਖੜਾ ਹੈਗਾ, ਇਹਦੇ ਬਾਰੇ ਵੀ ਮੇਰਾ ਵੀਰ ਦੱਸੀ ਕਰਾਂ।
ਪੰਜ ਸੌ ਪਝੱਤਰ ਅਠਾਨਵੇਂ ਮਾਡਲ ਟਰੈਕਟਰ ਹੈ, ਡਬਲ ਕਲੱਚ 'ਚ ਜੀ, ਰੇਟ ਹੈਗਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ, ਹਰਿਆਣਾ ਨੰਬਰ ਹੈ ਜੀ।
ਅੱਛਾ,
ਇੰਜਣ ਗੇਅਰ ਦੀ ਪੂਰੀ ਤਸੱਲੀ ਦੇਵਾਂਗੇ ਜੀ ਟਰੈਕਟਰ ਦੀ।
ਅਠਾਨਵੇਂ ਮਾਡਲ, ਦੋ ਸੌ ਪੈਂਹਠ ਦੇ ਰੇਟ 'ਚ ਹੀ ਆ ਵੀਰੇ, ਡਬਲ ਕਲੱਚ ਟਰੈਕਟਰ, ਇੰਨੇ ਦਾ ਕੋਈ ਆਉਂਦਾ ਨਹੀਂਗਾ।
ਹੂੰ ਪੂਰਾ ਵਧੀਆ ਟਰੈਕਟਰ ਹੈ ਜੀ, ਨਖਰੇ ਵਾਲਾ ਟਰੈਕਟਰ ਹੈ ਜੀ ਪੂਰਾ।
ਟਰੈਕਟਰ ਚੰਗਾ। ਠੀਕ ਹੈ ਵੀਰੇ, ਅਗਲੇ ਪਿੱਛੇ ਵੀ ਆ ਜਾਓ,
ਪਿੱਛੇ ਹਾਂਜੀ
ਆ ਜਾਓ ਪਿੱਛੇ। ਆਹ ਸੋਨਾਲੀਕਾ ਪੰਜਾਹ ਖੜਾ ਹੈਗਾ।
ਸੋਨਾਲੀਕਾ ਪੰਜਾਹ ਉੱਚੇ ਪੈਡਲਾਂ 'ਚ ਹੈ ਜੀ, ਪੰਜ ਮਾਡਲ ਟਰੈਕਟਰ ਆ, ਦੋ ਲੱਖ ਰੁਪਏ ਦਾ, ਟਾਇਰ ਹੈਗੇ ਪਝੱਤਰ ਪੈਸੇ ਟਰੈਕਟਰ ਦੇ।
ਠੀਕ ਹੈ। ਅੱਗੇ ਅੱਠ ਸੌ ਪਚਵੰਜਾ
ਅੱਠ ਸੌ ਪਚਵੰਜਾ ਚੌਦਾਂ ਮਾਡਲ ਹੈ ਜੀ, ਨੰਬਰ ਬਾਹਰ ਦਾ ਹੈ, ਤਿੰਨ ਲੱਖ ਰੁਪਏ ਦਾ ਦਵਾਂਗੇ ਟਰੈਕਟਰ ਜੀ।
ਪਾਵਰ ਸਟੀਅਰਿੰਗ ਹੈ ਵੀਰੇ,
Power steering, double clutch, reverse P T O, ਤਿੰਨ ਲੱਖ ਦਾ, ਸੋਲਾਂ ਦੇ ਟਾਇਰਾਂ 'ਚ, ਨੰਬਰ ਬਾਹਰ ਦਾ ਜੀ, ਟਰੈਕਟਰ ਪੂਰਾ ਵਧੀਆ ਜੀ।
ਤਿੰਨ ਲੱਖ ਦਾ। ਸੋਲਾਂ ਦੇ ਟਾਇਰਾਂ 'ਚ ਚੌਦਾਂ ਮਾਡਲ ਹੈ, ਡਬਲ ਪੰਪ ਵਾਲਾ ਪਾਵਰ ਸਟੀਅਰਿੰਗ ਟਰੈਕਟਰ ਹੈ, ਸਿਰਫ ਤਿੰਨ ਲੱਖ ਰੁਪਏ 'ਚ। ਠੀਕ ਹੈ ਜੀ। ਅੱਗੇ ਬਾਈ ਜੀ ਆਜੋ ਕਰਾਂਗਾ। ਹਾਂ, ਅਗਲੇ ਟਰੈਕਟਰ ਵੀ ਵੀਡੀਓ ਦੇ ਨਾਲ ਬਣੇ ਰਹੋ।
ਆਜੋ ਆਜੋ।
ਵੀਡੀਓ ਚੰਗੀ ਲੱਗੀ ਵੀਰ ਬਣ ਕੇ, ਬਾਈ ਕਹਿੰਦਾ ਵੀ ਇਕੱਲੇ ਇਕੱਲੇ ਦੀ ਫੋਟੋ ਨਹੀਂ ਪਾਈ ਜਾਣੀ, ਇਕੱਲੇ ਇਕੱਲੇ ਦੀ ਵੀਡੀਓ ਨਹੀਂ ਪਾਈ ਜਾਣੀ, ਤੁਸੀਂ ਆਰਾਮ ਨਾਲ ਵੀਡੀਓ ਨੂੰ ਦੇਖ ਲਿਓ। ਵੀਡੀਓ ਦੇਖ ਕੇ ਚੰਗਾ ਲੱਗੇ ਤਾਂ ਬਾਈ ਤੋਂ ਕੋਈ ਵੀ ਜਾਣਕਾਰੀ ਲੈਣੀ ਹੋਏ ਸੰਪਰਕ।
ਸਵਰਾਜ ਸੱਤ ਸੌ ਪੈਂਤੀ ਪੰਜਾਬ ਨੰਬਰ ਹੈ ਜੀ, ਮਾਡਲ ਹੈਗਾ ਦੋ ਹਜ਼ਾਰ ਅੱਠ, ਰੇਟ ਹੈਗਾ ਦੋ ਲੱਖ ਰੁਪਏ ਟਰੈਕਟਰ ਦਾ, ਨਵੇਂ ਟਾਇਰਾਂ 'ਚ।
ਹਾਂਜੀ, ਸਿਰਫ ਦੋ ਲੱਖ ਰੁਪਏ, ਅੱਠ ਮਾਡਲ ਦਾ।
ਅੱਠ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਨਵੇਂ ਟਾਇਰ ਆ, ਜੇਕੇ ਕੰਪਨੀ ਦੇ।
ਅੱਛਾ, ਕੋਈ ਵੀ ਇਹਦਾ ਵਪਾਰੀ ਭਰਾ ਵੀ ਸੰਪਰਕ ਕਰ ਸਕਦਾ, ਇਕੱਲੇ ਮਗਰਾੜਾਂ ਦੀ ਟੱਚਿੰਗ ਹੈ, ਸ਼ੋ ਸੁਪ ਦਾ ਰੀਨ ਵਾਲੇ ਹਨਾ।
ਹਾਂਜੀ, ਸ਼ੋ ਬਾਡੀ ਦਾ, ਰਿਮਾਂ ਦਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ, ਕੋਈ ਵਪਾਰੀ ਭਰਾ ਵੀ ਇਹਨਾਂ ਨਾਲ ਸੰਪਰਕ ਕਰ ਸਕਦਾ। ਪੰਜਾਬ ਨੰਬਰ ਟਰੈਕਟਰ ਹੈ ਵੀਰੇ। ਠੀਕ ਹੈ ਜੀ। ਅੱਗੇ ਬਾਈ ਜੀ ਛੱਤੀ ਤੀਹ,
ਛੱਤੀ ਤੀਹ ਦੋ ਹਜ਼ਾਰ ਇੱਕ ਮਾਡਲ ਹੈ ਜੀ, ਹਰਿਆਣਾ ਨੰਬਰ ਟਰੈਕਟਰ ਹੈ ਜੀ। ਰੇਟ ਹੈਗਾ ਪੂਰੇ ਦੋ ਲੱਖ ਰੁਪਏ ਦਾ ਜੀ।
ਦੋ ਲੱਖ ਰੁਪਏ ਦਾ।
ਹਾਂਜੀ।
ਅੱਗੇ ਬਾਈ ਕੋਲੇ ਆ ਜਾਂਦਾ ਸੱਤ ਸੌ ਪੈਂਤੀ ਐਕਸਐਮ ਸ਼ੋ ਚ ਸੇਲ ਹੋ ਗਿਆ।
ਸੱਤ ਸੌ ਪੈਂਤੀ ਇਹ ਸੇਲ ਇਹ ਸੇਲ ਹੋ ਗਿਆ ਜੀ। ਇਹ ਵਾਲਾ ਸੇਲ ਹੋ ਗਿਆ ਜੀ ਟਰੈਕਟਰ।
ਕਿੰਨੇ ਦਾ ਵੇਚਤਾ ਬਾਈ ਇਹ? ਚੰਗਾ ਰੇਟ,
ਇਹ ਵਿੱਚ ਇੱਕ ਲੱਖ ਸੱਤਰ ਹਜ਼ਾਰ ਦਾ ਸੱਤ ਮਾਡਲ ਸੀਗਾ ਜੀ, ਪੰਜਾਬ ਨੰਬਰ।
ਸੱਤ ਮਾਲ, ਚੰਗਾ ਰੇਟ, ਪੰਜਾਬ ਨੰਬਰ।
ਹਾਂਜੀ।
ਏਸ ਖੜਾ ਪੈਂਹਠ ਪੈਂਹਠ four wheel,
four wheel ਅਠਾਰਾਂ ਮਾਡਲ ਟਰੈਕਟਰ ਹੈ ਜੀ।
ਟਾਇਰ ਵੀ ਚੰਗੇ ਆ, ਮਗਰਲੇ ਤਾਂ ਅਗਲੇ ਪਾਉਣ ਵਾਲੇ ਆ।
ਹਾਂ, ਨਾਲ ਦੇ ਟਾਇਰ ਨੇ ਪਿਛਲੇ।
ਅੱਛਾ ਜੀ,
ਤੇ ਇਹ ਟਰੈਕਟਰ ਦੀ ਕੀਮਤ ਹੈਗੀ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਥ੍ਰੀ ਸਪੀਡ ਹੈ ਬਾਈ।
ਨਹੀਂ, ਟੂ ਸਪੀਡ ਹੈ ਜੀ, ਹੈ ਫੋਰ ਬਾਈ ਫੋਰ ਹੈ ਜੀ।
ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਅਸਾਮ ਦਾ ਹੈ ਜੀ।
ਅਸਾਮ ਦਾ।
ਹਾਂਜੀ।
ਅੱਗੇ ਆ ਗਿਆ ਅਰਜਨ।
ਅਰਜਨ ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਰੁਪਏ ਦਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਸੰਗਰੂਰ ਏਰੀਆ ਦਾ।
ਓਕੇ, ਅੱਗੇ ਖੜਾ ਸਟੈਂਡਰਡ ਪੈਂਤੀ ਵਾਲਾ
ਸਟੈਂਡਰਡ ਤਿੰਨ ਸੌ ਪੈਂਤੀ ਦੋ ਹਜ਼ਾਰ ਅੱਠ ਮਾਡਲ ਹੈ ਜੀ, ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਜੀ।
ਸਿਰਫ।
ਹਾਂਜੀ।
ਅੱਗੇ ਆ ਜਾਂਦਾ ਹੈਗਾ ਬੱਤੀ ਤੀਹ,
ਬੱਤੀ ਤੀਹ, ਬੱਤੀ ਤੀਹ ਤੁਹਾਨੂੰ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦਾ। ਛੋਟੀ ਰੇਂਜ, ਹਾਂ, ਇੱਕ ਲੱਖ ਦਸ, ਛੋਟੀ ਰੇਂਜ ਦਾ ਟਰੈਕਟਰ, ਟਰਾਲੀ ਵਾਲੇ ਭਰਾਵਾਂ ਨੂੰ ਲੋੜ ਹੋਵੇ ਸੰਪਰਕ ਕਰੇ ਜਲਦੀ।
ਸਿਰਫ ਇੱਕ ਲੱਖ ਦਸ ਹਜ਼ਾਰ। ਕਿਸੇ ਨੇ ਟਰਾਲੀ, ਹਾਂ ਟਰਾਲੀ ਵਾਲੇ ਭਰਾ ਨੂੰ ਜਾਂ ਜੇ ਕਿਸੇ ਨੇ ਬੂਮ ਬਣਾਉਣਾ ਹੋਵੇ, ਹੋਰ ਵੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਕਰ ਦਾਂਗੇ ਮਾਣ, ਕੋਈ ਨਹੀਂ ਭਰਾ।
ਠੀਕ ਹੈ। ਅੱਗੇ ਆ ਖੜਾ ਹੈਗਾ ਆਰ ਐਕਸ ਸੱਠ,
ਆਰ ਐਕਸ ਸੱਠ ਦੋ ਹਜ਼ਾਰ ਦਸ ਮਾਡਲ ਹੈ ਜੀ, ਤਿੰਨ ਸਿਲੰਡਰ ਆ, ਆਰ ਐਕਸ ਸ਼ੋ ਚ ਆ, ਤੇਲ ਬ੍ਰੇਕ ਡਬਲ ਕਲੱਚ ਆ।
ਤਿੰਨ ਸਿਲੰਡਰ ਨਾ ਜੀ ਇਹ? ਹਾਂਜੀ ਹਾਂਜੀ।
ਇਹ ਸਵਾ ਦੋ ਲੱਖ ਰੁਪਏ ਦਾ, ਦੋ ਹਜ਼ਾਰ ਗਿਆਰਾਂ ਮਾਡਲ, ਨੰਬਰ ਹਰਿਆਣੇ ਦਾ ਜੀ।
ਨੰਬਰ ਬਾਈ ਹਰਿਆਣਾ। ਚਲੋ ਕੋਈ ਨਹੀਂ, ਇਹਦਾ ਐਨ ਓ ਸੀ ਵੀ ਮਿਲ ਜੂ ਹਰਿਆਣਾ ਨੰਬਰ ਦਾ।
ਹਾਂਜੀ ਹਾਂਜੀ।
ਅੱਗੇ ਆ ਏਸ ਆ ਗਿਆ ਪੰਜਾਹ ਵਾਲਾ ਹੈ।
ਇਸ ਹਾਂਜੀ ਇਹ ਦੇ ਦਾਂਗੇ ਸਵਾ ਲੱਖ ਰੁਪਏ ਦਾ ਟਰੈਕਟਰ, ਦਸ ਮਾਡਲ ਆ, ਹਰਿਆਣਾ ਨੰਬਰ ਆ।
ਠੀਕ ਹੈ ਜੀ।
ਹਾਂਜੀ, ਉਹ ਸੱਠ ਵੀ ਤੁਹਾਨੂੰ ਦੇ ਦਾਂਗੇ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਵੀਰ ਜੀ।
ਹਾਂਜੀ। ਅੱਛਾ, ਡਬਲ ਕਲੱਚ ਆ, side gear, double clutch, mini M ਜਿਹਨੂੰ ਮਾਸਟਰ ਮਾਈਲੇਜ ਕਹਿੰਦੇ ਨੇ।
ਡਬਲ ਕਲੱਚ ਹੈ, ਸਾਈਡ ਗੇਅਰ ਹੈ ਜੀ। ਮਾਸਟਰ ਮਾਈਲੇਜ, ਹਾਂਜੀ। ਟਾਇਰ ਵੀ ਟਰੈਕਟਰ ਦੇ ਠੀਕ ਨੇ।
ਅੱਛਾ, ਕਿੰਨੇ ਦਾ ਬਾਈ ਉਹ?
ਦੋ ਲੱਖ ਵੀਹ ਹਜ਼ਾਰ ਦਾ, ਨੰਬਰ ਹਰਿਆਣੇ ਦਾ ਜੀ।
ਨੰਬਰ ਕਿੱਥੋਂ? ਨੰਬਰ ਕਿੱਥੋਂ? ਨੰਬਰ ਹਰਿਆਣੇ ਦਾ। ਹੋਰ ਜੀਪਾਂ ਜੂਪਾਂ ਵੀ ਹੁੰਦੀਆਂ ਆਪਣੇ ਕੋਲੇ?
ਨਹੀਂ, ਜੀਪਾਂ ਨਹੀਂ, ਜੀਪਾਂ ਦੀ ਦੁਕਾਨ ਅਲੱਗ ਤੋਂ ਹੈ ਵੀਰੇ।
ਅੱਛਾ ਬਾਈ ਜੀ, ਦੁਬਾਰਾ ਐਡਰੈਸ ਤੇ ਫੋਨ ਨੰਬਰ ਫੇਰ ਬੋਲ ਦਿਓ।
ਐਡਰੈਸ ਹੈਗਾ ਦੁਕਾਨ ਨੰਬਰ ਦੋ ਸੌ ਦੋ, tractor market Patiala.
ਹਾਂਜੀ,
Phone number ਹੈਗਾ ਅਠਾਨਵੇਂ ਸੱਤ ਸੌ ਇੱਕੀ ਇਕਤਾਲੀ ਇੱਕ ਸੌ ਪਚਾਸੀ।
ਧੰਨਵਾਦ ਆ ਸਵੀਟੀ ਵੀਰੇ। ਬਾਈ ਦਾ ਨਾਮ ਸਵੀਟੀ ਵੀਰੇ।
Thank you ਵੀਰੇ।
ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਚਲਦੀ ਚਲਦੀ ਨਾਲ ਦੀ ਨਾਲ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਆ ਸਾਰੇ ਸੱਜਣਾਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਏਸੀ ਕੈਬਨ ਪਿਆ ਬਾਈ ਕੋਲੇ ਹਨਾ? ਕਿਹੜੇ ਟਰੈਕਟਰ ਦਾ ਪਿਆ?
ਹਾਂ, ਇਸ ਉਹ ਸੋਨਾਲੀਕਾ ਸੱਠ ਦਾ ਜੀ।
ਸੋਨਾਲੀਕਾ ਸੱਠ ਦਾ ਏਸੀ ਕੈਬਨ ਪਿਆ ਬਾਈ ਕੋਲੇ।
ਹਾਂ, ਸਾਰਾ ਸਮਾਨ ਕੰਪਰੈਸ਼ਰ ਸਾਰਾ ਕੁਝ ਚੱਲਦਾ ਜੀ, ਓਕੇ ਵਰਕਿੰਗ 'ਚ ਹੈ ਜੀ।
ਏਸੀ ਉਸੀ ਚੱਲਦਾ ਏਸੀ? ਹਾਂ, ਤੁਹਾਨੂੰ ਦਿਖਾ ਵੀ ਦਿੰਦੇ ਆ, ਵੀਡੀਓ ਲੰਬੀ ਹੋ ਰਹੀ ਹੈ। ਤੇ ਇਹ ਕਿੰਨੇ ਦਾ ਰੇਟ ਵਗੈਰਾ ਦੱਸ ਦੇ ਬਾਈ ਇਹਦਾ।
ਇਹ ਦੇ ਦਾਂਗੇ ਭਾਜੀ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦਾ ਦੇ ਦਾਂਗੇ, ਸਾਰਾ ਸਮਾਨ A to Z complete, seat ਤੱਕ ਹੈਗੀ ਹੈ ਨਾਲ।
ਏਸੀ ਸੋਨਾਲੀਕਾ ਸੱਠ ਦਾ ਏਸੀ ਕੈਬਨ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਆ ਜਿਹੜੇ ਭਰਾ ਜੁੜੇ ਆ, ਧੰਨਵਾਦ ਆ ਜਿਹੜੇ ਭਰਾ ਆਪਣੀ ਵੀਡੀਓ ਨੂੰ ਲਾਈਕ ਕਰਦੇ ਆ ਤੇ ਸ਼ੇਅਰ ਕਰਦੇ ਆ, ਉਹਨਾਂ ਦਾ ਵੀ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।